ਦੇਖੋ, ਜਿਹੜੀ ਰਾਜੇ ਦੀ ਗੱਲ ਹੈ ਨਾ, ਉਹਦੇ ਵਿੱਚ ਈਡੀ ਦੀ ਇਨਕੁਆਇਰੀ ਹੋਣੀ ਪੱਕੀ ਆ। ਇਨਫੋਰਸਮੈਂਟ ਡਾਇਰੈਕਟੋਰੇਟ ਕਿਸੇ ਵੇਲੇ ਵਿੱਚ ਇੰਟਰਫੀਅਰ ਕਰ ਸਕਦਾ। ਕਿਉਂ ਕਰ ਸਕਦਾ ਵਾ? ਵੀ ਰਾਜੇ ਨੇ ਇਹ ਗੱਲ ਕਹੀ ਸੀ ਵੀ ਜਿਹੜਾ ਬੰਦਾ ਇੱਥੋਂ ਸਮਾਨ ਚੁੱਕ ਕੇ ਲੈ ਗਿਆ ਆਪਣੇ ਸਰਕਾਰੀ ਕੋਠੀ ਦੇ ਵਿੱਚੋਂ, ਮਨਪ੍ਰੀਤ ਬਾਦਲ ਜਿਹਦੀ ਆਪਾਂ ਗੱਲ ਕਰਦੇ, ਪੰਜਾਬ ਦੇ ਗਾਲਬ ਸਾਹਿਬ ਨੇ ਉਹ, ਤੇ ਉਹਨਾਂ ਤੋਂ ਆਪਾਂ ਕੀ ਆਸ ਰੱਖ ਸਕਦੇ? ਗੱਲਾਂ ਢਾਕੇ ਦੀ ਹੁੰਦੀਆਂ ਤੇ ਜਾ ਕੇ ਤੁਸੀਂ ਬੰਗਾਲੇ ਕਰਦੇ ਹੋ। ਉਹ ਇੰਨੀ ਗੱਲ ਕਹਿੰਦੇ ਆ ਵੀ ਜਿਹੜੇ ਵਿਅਕਤੀ ਨੇ ਬਕਾਇਦਾ ਤੌਰ ਤੇ ਸਮਾਨ ਹੀ ਸਰਕਾਰੀ ਚੁੱਕ ਕੇ ਲੈ ਗਿਆ ਤਾਂ ਉਹਦੇ ਤੋਂ ਆਸ ਹੀ ਰੱਖਾਂਗੇ ਆਪਾਂ। ਗੱਲ ਵੀ ਕੁਛ ਹੱਦ ਤੱਕ ਠੀਕ ਹੈ। ਤੇ ਮਨਪ੍ਰੀਤ ਬਾਦਲ ਕਹਿੰਦੇ ਇੱਕ ਲੱਖ ਚੁਰਾਸੀ ਹਜ਼ਾਰ ਮੈਂ ਟੁੱਟ ਭੱਜ ਦਾ ਸਰਕਾਰੀ ਖਜ਼ਾਨਾ ਜਮ੍ਹਾਂ ਕਰਾਇਆ, ਇੱਕ ਲੱਖ ਚੁਰਾਸੀ ਹਜ਼ਾਰ। ਮਨਪ੍ਰੀਤ ਜੀ, ਉਦੋਂ ਜਮ੍ਹਾਂ ਕਰਾਇਆ ਸੀਗਾ ਜਦੋਂ ਸਮਾਨ ਤੁਸੀਂ ਲੈ ਗਏ ਸੀ ਘਰ ਚੁੱਕ ਕੇ। ਈਵਨ ਇੱਥੋਂ ਤੱਕ ਜਿਹੜੀ ਸਰਵਿਸ ਟਰਾਲੀ ਹੁੰਦੀ ਹੈ ਨਾ, ਲਾਂਚ ਬੈਠੇ ਲੋਕਾਂ ਨੂੰ ਚਾਹ ਪਾਣੀ ਪਿਆਉਣਾ ਸਰਵਿਸ ਟਰਾਲੀ, ਤੇ ਤੁਸੀਂ ਤਾਂ ਉਹ ਵੀ ਚੁੱਕ ਕੇ ਲੈ ਗਏ ਸੀ। ਇੱਕ ਲੱਖ ਚੁਰਾਸੀ ਹਜ਼ਾਰ ਤੁਹਾਨੂੰ ਉਸ ਡਿਪਾਰਟਮੈਂਟ ਨੇ ਕਿਹਾ ਸਮਾਨ ਵਾਪਸ ਕਰ ਦਿਓ ਤੇ ਜਾਂ ਰਾਇਲਟੀ ਦੇ ਦਿਓ, ਤੇ ਉਹਨਾਂ ਉਹਨਾਂ ਬਣਾਇਆ ਸੀ ਵੀ ਇਹ ਸਮਾਨ ਦੇ ਇੱਕ ਲੱਖ ਚੁਰਾਸੀ ਹਜ਼ਾਰ ਪੈਸੇ ਬਣਦੇ, ਤੁਸੀਂ ਫੇਰ ਜਮ੍ਹਾਂ ਕਰਾਏ ਸੀ, ਤੁਸੀਂ ਟੁੱਟ ਭੱਜ ਜਮ੍ਹਾਂ ਨਹੀਂ ਸੀ ਕਰਾਏ। ਹੁਣ ਮਨਪ੍ਰੀਤ ਬਾਦਲ ਨੇ ਹਮਲਾ ਕੀਤਾ ਵਾ ਰਾਜਾ ਵੜਿੰਗ ਦੇ ਉੱਤੇ। ਉਹ ਕਹਿੰਦੇ ਵੀ ਰਾਜਾ ਵੜਿੰਗ ਇਹ ਦੱਸੇ ਵੀ ਸੰਨੀ ਢਿੱਲੋਂ ਜਾਂ ਚੰਡੀਗੜ੍ਹ ਦਾ ਰਹਿਣ ਵਾਲਾ ਸੀ, ਉਹਨੇ ਜਾ ਕੇ ਇੱਕ ਟੇਲਰ ਦੇ ਤੇਈ ਹਜ਼ਾਰ ਰੁਪਏ ਅਦਾ ਕੀਤੇ ਸੀ ਜਿਹਦੇ ਕੋਲ ਰਾਜਾ ਵੜਿੰਗ ਆਪਣੇ ਕੱਪੜੇ ਸਵਾਉਂਦਾ ਸੀ। ਜਦੋਂ ਰਾਜਾ ਵੜਿੰਗ ਨੇ ਤੋਂ ਪੈਸੇ ਮੰਗੇ ਸੀ, ਜਿਹਨੇ ਕਿਹਾ ਤੈਨੂੰ ਪਤਾ ਨਹੀਂ ਮੈਂ ਕਾਂਗਰਸ ਦਾ ਪ੍ਰਧਾਨ ਤੇ ਮੈਂ ਮੰਤਰੀਆਂ ਤੇ ਫਲਾਣਾ ਨੂੰ ਗਾਲਾਂ ਕੱਢੀਆਂ ਸੀ। ਉਹ ਮੁੜ ਕੇ ਅਖਬਾਰਾਂ ਛਪਿਆ ਤੇ ਸੰਨੀ ਬਰਾ ਸੰਨੀ ਜਿਹੜਾ ਢਿੱਲੋਂ ਸੀ ਉਹ ਕਹਿੰਦਾ ਯਾਰ ਤੂੰ ਸਾਡੀ ਪਾਰਟੀ ਨੂੰ ਬਦਨਾਮ ਨਾ ਕਰ, ਕਾਂਗਰਸ ਪਾਰਟੀ ਨੂੰ, ਤੇਰੇ ਪੈਸੇ ਦੇ ਦੇ। ਤੇ ਉਹ ਕਹਿੰਦੇ ਵੀ ਤੇਈ ਹਜ਼ਾਰ ਰੁਪਇਆ ਉਹ ਜਾ ਕੇ ਦੇ ਕੇ ਆਇਆ ਸੀ ਦਰਜੀ ਦੇ। ਫਿਰ ਕਹਿੰਦੇ ਆ ਬਰਨਾਲੇ ਤੋਂ ਇੱਕ ਡਰੱਗ ਡੀਲਰ ਫੜਿਆ ਗਿਆ, ਉਹਨੇ ਨਾਂ ਲਿਆ ਰਾਜਾ ਵੜਿੰਗ ਦਾ। ਤੇ ਤੁਹਾਨੂੰ ਪਤਾ ਹੋਏਗਾ ਰਾਜਾ ਵੜਿੰਗ ਉਦੋਂ ਹਾਊਸ ਦੇ ਵਿੱਚ ਬੁੱਕੋ ਬੁੱਕ ਰੋਇਆ ਸੀਗਾ ਰੋ ਕੇ ਵਿਧਾਨ ਸਭਾ ਦੇ ਵਿੱਚ। ਹੁਣ ਸੁਖਬੀਰ ਇਹ ਕਹਿੰਦੇ, ਮਨਪ੍ਰੀਤ ਬਾਦਲ ਕਹਿੰਦੇ ਵੀ ਤੂੰ ਤਾਂ ਜਾ ਕੇ ਸੁਖਬੀਰ ਦੇ ਪੈਰੀ ਪੈ ਗਿਆ, ਮੈਨੂੰ ਬਚਾ ਲਓ ਮੇਰੇ ਮਾਈ ਬਾਪ, ਤੈਨੂੰ ਡਰੱਗ ਕੇਸ ਤੋਂ ਸੁਖਬੀਰ ਨੇ ਬਚਾਇਆ। ਕੈਪਟਨ ਸਾਹਿਬ ਨੇ ਤੂੰ ਤਦ ਫੜੇ ਫੜੇ ਜਿਹੜਾ ਕਟਾਰੀਆ ਕੇਸ ਸੀ ਉਹ ਤੋਂ ਤੈਨੂੰ ਬਚਾਇਆ। ਬੱਸਾਂ ਦੀਆਂ ਬਾਡੀਆਂ ਦੇ ਤੇਰੇ ਤੇ ਇਲਜ਼ਾਮ ਲੱਗਦੇ ਨੇ, ਤੂੰ ਜਾ ਕੇ ਭਗਵੰਤ ਮਾਨ ਦੇ ਚਰਨੀ ਪੈ ਗਿਆ ਤੇ ਤੈਨੂੰ ਉਹਨੇ ਬਚਾਇਆ। ਅੱਜ ਵੀ ਗਾਹੇ ਬਗਾਹੇ ਜਦੋਂ ਭਗਵੰਤ ਮਾਨ ਹੋਰੀ ਗੱਲ ਕਰਦੇ ਹੋ, ਬੱਸਾਂ ਦੀਆਂ ਬਾਡੀਆਂ ਦੀ ਫਾਈਲ ਮੇਰੀ ਟੇਬਲ ਤੇ ਪਈ ਹੈ, ਇਹ ਨਹੀਂ ਪਤਾ ਟੇਬਲ ਦੇ ਉੱਤੇ ਪਈ ਕਿ ਥੱਲੇ ਪਈ ਹੈ।
ਤੇ ਤੁਹਾਨੂੰ ਪਸੀਨੇ ਆਉਣੇ ਸ਼ੁਰੂ ਹੋ ਜਾਂਦੇ ਆ। ਤੁਸੀਂ ਫਿਰ ਉਹਦੇ ਘਰ ਜਾ ਕੇ ਟੋਪੀ ਪਾ ਕੇ ਤੇ ਘਰ ਜਾ ਕੇ ਮਾਫੀ ਮੰਗ ਕੇ ਆਉਂਦੇ। ਮਨਪ੍ਰੀਤ ਬਾਦਲ ਕਹਿੰਦਾ ਵੀ ਈਡੀ ਕੋਲੋਂ ਆਡਿਟ ਕਰਾ ਲਓ, ਪਤਾ ਲੱਗ ਜੂ ਵੀ ਕਿੰਨੀਆਂ ਕੁ ਠੱਗੀਆਂ ਤੇ ਕਿੰਨੀ ਕੁ ਲੁੱਟਮਾਰ ਮਚਾਈ ਸੀ ਇਹਨੇ। ਅੱਜ ਇਹ ਗੱਲਾਂ ਕਰਦਾ ਮੇਰੇ ਬਾਰੇ, ਮੈਂ ਤੇ ਇੱਕ ਲੱਖ ਚੁਰਾਸੀ ਹਜ਼ਾਰ ਰੁਪਇਆ ਟੁੱਟ ਭੱਜ ਦਾ ਭਰਿਆ ਸੀਗਾ, ਆਪ ਪੈਸੇ ਦੇ ਕੇ ਆਇਆ ਸੀ, ਚੁੱਕੋ ਜੀ ਮੇਰੇ ਕੋਲੋਂ ਪੈਸੇ ਟੁੱਟ ਭੱਜ ਦੇ ਤੁਸੀਂ, ਤੇ ਤੂੰ ਜਿਹੜੀ ਮੇਰੇ ਤੇ ਗੱਲਾਂ ਕਰਦਾ ਤੂੰ। ਉਹਨਾਂ ਨੇ ਅੱਗੋਂ ਕਾਂਗਰਸ ਨੇ ਕੀ ਕੀਤਾ, ਕਾਂਗਰਸ ਨੇ ਇੱਕ ਆਪਣੀ ਜਿਹੜਾ ਫੇਸਬੁੱਕ ਪੇਜ ਹੈ ਨਾ ਕਾਂਗਰਸ ਦਾ, ਉਹਦੇ ਤੇ ਖਾਲੀ ਪੀਪਾ ਬਣਾਇਆ ਵਾ, ਉਹ ਖੜਕ ਰਿਹਾ ਤੇ ਉੱਤੇ ਫੋਟੋ ਮਨਪ੍ਰੀਤ ਬਾਦਲ ਦੀ ਵਾਹੀ ਹੈ। ਤੇ ਗੱਲ ਵੀ ਸਹੀ ਹੈ, ਇਹ ਭੱਦਰ ਪੁਰਸ਼ ਜਿੰਨਾ ਚਿਰ ਸਾਡਾ ਵਿੱਤ ਮੰਤਰੀ ਰਿਹਾ, ਭਾਵੇਂ ਅਕਾਲੀ ਵਾਲੇ ਰਿਹਾ ਭਾਵੇਂ ਕਾਂਗਰਸ ਵਾਲੇ ਰਿਹਾ, ਤੇ ਇੱਕ ਇੱਕ ਨਕਾਤੀ ਪ੍ਰੋਗਰਾਮ ਹੁੰਦਾ ਸੀ, ਖਜ਼ਾ ਹਜ਼ੂਰ ਖਜ਼ਾਨਾ ਖਾਲੀ ਤੁਹਾਨੂੰ ਚਾਹ ਨਹੀਂ ਪਿਆ। ਇਸ ਕਰਕੇ ਮਨਪ੍ਰੀਤ ਨੇ ਜਿਹੜਾ ਸੀ ਵੜਿੰਗ, ਰਾਜਾ ਵੜਿੰਗ ਸੀ, ਉਹਨੇ ਮਨਪ੍ਰੀਤ ਤੇ ਹਮਲੇ ਕੀਤੇ ਨੇ ਤੇ ਮਨਪ੍ਰੀਤ ਨੇ ਜਿਸ ਤਰੀਕੇ ਨਾਲ ਜਵਾਬ ਦਿੱਤਾ ਤੇ ਹੁਣ ਉਹ ਬੀਜੇਪੀ 'ਚ ਬੈਠਾ, ਹੁਣ ਇਸ਼ਾਰੇ ਦੀ ਲੋੜ ਆ। ਜੇ ਇੱਕ ਲੀਡਰ ਦੇ ਕਹਿਣ ਤੇ ਕਰਨਾਟਕਾ ਦੇ ਇੱਕ ਗਰੀਬ ਕਿਸਾਨ ਦੇ ਘਰ ਈਡੀ ਰੇਡ ਕਰ ਸਕਦੀ ਹੈ, ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿਸਾਨ ਨੂੰ ਵੀ ਇਹਦੇ ਖਾਤੇ 'ਚ ਚਾਰ ਸੌ ਰੁਪਈਆ, ਤੇ ਈਡੀ ਉੱਥੋਂ ਬਰੰਗ ਨਹੀਂ, ਉੱਥੋਂ ਸਿਰ ਨੂੰ ਆ ਕੇ ਤੇ ਸ਼ਰਮਿੰਦੀ ਨਹੀਂ ਵਾਪਸ ਮੁੜਦੀ, ਉਹ ਕੇਸ ਵਾਪਸ ਲੈਣਾ ਪੈਂਦਾ ਉਹਨਾਂ ਈਡੀ ਨੂੰ। ਗੱਲ ਕੀ ਸੀ, ਇੱਕ ਤੇ ਉਹਨੇ ਬੀਜੇਪੀ ਦੇ ਉਮੀਦਵਾਰ ਦੀ ਮਦਦ ਨਹੀਂ ਸੀ ਕੀਤੀ ਤੇ ਦੂਸਰਾ ਉਹਦੀ ਚਾਰ ਏਕੜ ਜ਼ਮੀਨ ਸੀ ਤੇ ਬੀਜੇਪੀ ਦਾ ਲੀਡਰ ਕਬਜ਼ਾ ਕਰਨਾ ਚਾਹੁੰਦਾ ਸੀ। ਇਹ ਹਾਲਾਤ ਆ ਤੇ ਇਸ ਕਰਕੇ ਮਨਪ੍ਰੀਤ ਬਾਦਲ ਦਾ ਵੀ ਕੋਈ ਸਟੇਟਸ ਹੈਗਾ ਬੀਜੇਪੀ 'ਚ, ਜੇ ਕਿਤੇ ਐਚਐਮ ਨੂੰ ਜਾ ਕੇ ਕਹਿ ਤਾ ਜੀ ਮਾੜੀ ਜਿਹੀ ਹਲਚਲ ਕਰੋ ਤੇ ਪੋਸਿਬਿਲਿਟੀ ਹੈ ਵੀ ਈਡੀ ਦੀ ਜਿਹੜੀ ਜਾਂਚ ਆ ਉਹ ਰਾਜਾ ਵੜਿੰਗ ਦੀ ਹੋ ਸਕਦੀ ਹੈ।